ਅੱਜ ਦੀ ਲਾਈਵ ਵੀਡੀਓ ਆਪਾਂ ਉਚਾਈ ਤੋਂ ਹੀ ਸ਼ੁਰੂ ਕਰਾਂਗੇ, ਉੱਚੇ ਉੱਚੇ ਪਾਸੇ ਤੋਂ ਹੀ, ਜਿੱਥੇ ਤੋਂ ਸਾਰਾ ਪਿੰਡ ਨਜ਼ਰ ਆਉਂਦਾ ਹੈ। ਜੀਤਾ ਬਾਈ ਲੱਗਿਆ ਹੋਇਆ ਇੱਧਰ ਜੋਰਾਂ ਠੋਰਾਂ ਦੇ ਨਾਲ। ਇੱਥੇ ਆ ਬੀਮ, ਆ ਬੀਮ ਕਿੱਥੇ ਆ?
ਚੀਕਾ ਹੈ ਜੀ, ਕਾ ਹੈ।
ਅੱਜ ਦੇ ਘੋਲੂ ਅੱਜ ਅੱਜ ਪਾਉਣਾ।
ਲੱਭ ਰਹੇ ਨੂੰ। ਹਾਂ ਹਾਂ, ਅੱਜ ਨਵੇੜ ਦਾ ਆਪਣਾ ਕੰਮ ਆਪਾਂ ਨੇ।
ਅੱਛਾ,
ਉਹ ਥੜਾ ਜਿਹਾ ਵੀ ਬਣਾ ਕੇ ਨਾ ਟੈਂਕੀ ਦਾ।
ਥੋੜਾ ਉਹਦਾ ਆ ਜਾਣ ਤੇ ਫੋਨ, ਉਹਦੇ ਹਿਸਾਬ ਦੇ ਨਾਲ ਬਣਾ ਲਈ ਫਿਰ ਇੱਕ ਬਣਾ ਕੇ।
ਹਾਂ, ਉਹਦੇ ਹਿਸਾਬ ਨਾਲ ਹੀ ਬਣਾਉਂਗਾ ਘੇਰੇ ਦੇ ਨਾਲ, ਜਾਨੂੰ ਮੈਂ ਬਨੇਰੇ ਬੰਨਦਾ।
ਮੈਂ ਇੱਕ ਚੀਜ਼ ਹੋਰ ਵੀ ਸੋਚ ਰਿਹਾ, ਗਿੰਦੂ ਨੂੰ ਬੁਲਾ ਕੇ ਨਾ, ਇੱਕ ਅੱਜ ਕੱਲ੍ਹ ਉਹ ਵੀ ਬਣਨ ਲੱਗ ਗਏ ਲੋਹੇ ਵਾਲੇ ਵੀ, ਵੀ ਲੋਹੇ ਪਰ ਲੋਹੇ ਪਰ ਚੱਕ ਲਵਾਂਗੇ ਆਪਾਂ।
ਹਾਂ, ਉਹ ਵੀ ਬਣਦੇ ਹਾਂ।
ਉੱਪਰ ਐਂਗਲ ਤਾਂ ਪਿਆ ਹੀ ਆ ਉਹ ਸਾਹਮਣੇ, ਆਹ ਐਂਗਲ ਜਿਹਾ ਪਿਆ, ਮੈਨੂੰ ਵੀ ਇਹਦੇ ਉੱਪਰ ਇੱਟਾਂ ਰੱਖ ਕੇ ਇੱਕ ਥੱਲੇ ਲਾ ਕੇ ਜਗਾੜ ਜਾ, ਉਹਦੇ ਐਂਗਲ ਪਰੇ ਰੱਖ ਦੇ।
ਐਂਗਲ ਪਏ ਆ ਆਪਣੇ ਕੋਲ। ਹੂੰ। ਹਾਂ, ਉਹ ਵੀ ਲੋਟ ਆ।
ਠੀਕ ਨੇ, ਕਰਦਾ ਉਹਨੂੰ ਪਤਾ ਇਹਦੇ ਬਾਰੇ ਚੀਜ਼।
ਹੂੰ। ਆਹੋ, ਇਹ ਵੀ ਲੋਟ ਆ।
ਹਾਂ, ਵੀ ਇੱਕ ਐਂਗਲ ਜਿਹਾ ਜੋੜ ਲਾ ਕੇ ਨਾ ਥੱਲੇ ਤੇ।
ਜਾਂ ਮਰਜ਼ੀ ਚੱਕ ਕੇ ਉੱਧਰ ਇੱਧਰ ਕਰ ਲਵੇ ਬੰਦਾ।
ਹਾਂ ਹਾਂ ਹਾਂ, ਉੱਧਰ ਇੱਧਰ ਤਾਂ ਫਿਰ ਨਹੀਂ ਹੋਣੀ ਹੈਗੀ ਇਹ।
ਨਾ ਊਂ ਗੱਲ ਕਰਦੇ ਆ, ਕਈ ਵਾਰ ਸਫਾਈ ਸਫੂਈ ਕਰਨੀ ਹੁੰਦੀ ਆ।
ਹਾਂ, ਇਹ ਆਪਣਾ ਨਾ ਜਿਹੜਾ ਹੁਣ ਤਾਂ ਉਹ ਉੱਪਰ ਦੀ ਜਿਹੜੀ ਮਮਟੀ ਬਣਨੀ, ਉਹ ਇਹਨਾਂ ਸਿਰਿਆਂ ਪਰ ਤੇ ਚੱਕੂਗਾ ਉਹ।
ਨਹੀਂ, ਆਹ ਤੇਰੀ ਕੰਧ ਆ ਗਈ, ਕਿੰਨਾ ਕੁ ਆਪਾਂ ਨੇ ਚੱਕਣਾ ਏ ਟੈਂਕੀ ਦਾ ਉਹ ਕਰਨਾ, ਉਨਾ ਕਵਰ ਕਰ ਲੈਣਾ।
ਹਾਂ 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 ਹਾਂ, ਮੈਂ ਇੱਥੇ ਤੇ ਮੈਂ ਇੰਨਾ ਇੱਕ ਮੂਹਰੇ ਚੱਕ ਹੋ ਜਾਣਾ ਬਸ ਉਹ ਸਰ।
ਹਾਂ ਬਸ। ਹਾਂ, ਭਾਵੇਂ ਭਾਵੇਂ ਇੱਥੇ ਤੱਕ ਚੱਕਣਾ, ਇੱਥੇ ਤੱਕ ਚੱਕ ਹੋ ਜੂਗਾ ਤੇਰਾ।
ਹਾਂ ਹਾਂ,
ਟੈਂਕੀ ਕਵਰ ਹੁੰਦੀ ਹੋ ਜੂਗੀ। ਮੈਂ ਉਹ ਹੋਈ ਹੋਈ ਆ ਨਾ ਉਹਦੇ ਦੂਏ ਦੇ ਆਪਣੀ ਸਾਹਮਣੇ ਦੇ, ਉਵੇਂ ਕਵਰ ਕਰ ਲੈਣੀ ਆਪਾਂ।
ਹੂੰ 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 ਟੈਂਕੀ ਵਧੀਆ ਮੰਗਾਈ ਆਪਾਂ ਨੇ ਫੋਮ ਵਾਲੀ ਵੀ, ਪਰ ਵੈਸੇ ਕਿਆ ਕਹਿੰਦੇ ਨੇ, ਸਾਡੇ ਅੰਦਰ ਹੀ ਰਹਿਣੀ ਹੈ।
ਉਹ ਇਹ ਤਾਂ ਅੰਦਰ ਹੀ ਰਹਿਣੀ ਆ।
ਇੱਕ ਮੈਂ ਸਟੀਲ ਵਾਲੀ ਵੀ ਸਰਚ ਕਰ ਰਿਹਾ ਤਾਂ ਸਟੀਲ ਵਾਲੀ ਤਾਂ ਬਹੁਤ ਮਹਿੰਗੀ ਪੈ ਰਹੀ ਪੈ ਰਹੀ, ਉਹ ਬਜਟ ਹਿੱਲ ਰਿਹਾ। ਉਹ ਪੈ ਰਹੀ ਤੀ ਇੱਕ ਲੱਖ ਵੀਹ ਹਜ਼ਾਰ ਦੀ, ਜਿਹਦੇ ਲਹਿਰਾਂ ਹੁੰਦੀਆਂ ਟੈਂਕੀ ਦੇ ਵਿੱਚ, ਵੀ ਪਾਣੀ ਟੈਂਪਰੇਚਰ ਮੇਨਟੇਨ ਰਹਿੰਦਾ ਉਹਦਾ। ਆ ਜਾ ਉੱਚੇ ਪਾਸੇ। ਉਹ ਹਾਂ ਰਾਜੂ, ਕਿਆ ਚੀਜ਼ ਉਹ ਕਿਆ ਹੁੰਦਾ?
ਬਾਜਰੀ ਕੁੱਟਣੇ ਵਾਲਾ
ਉਹ ਐਂ ਕਰ, ਤੂੰ ਟਰੈਕਟਰ ਲਿਆ, ਸਾਰਾ ਸਮਾਨ ਹੀ ਲੈ ਜਾ। ਕਦੇ ਕੁਛ ਚਾਹੀਦਾ, ਕਦੇ ਕੁਛ ਚਾਹੀਦਾ, ਕਦੇ ਰੇਤਾ, ਕਦੇ ਸੀਮਿੰਟ, ਕਦੇ ਬਜਰੀ। ਉਹ ਦੁਰਮਟ ਲੈ ਜਾ ਇੱਥੇ ਅੰਦਰ ਤੇ।
ਅੰਦਰ ਪਿਆ ਹੋਣਾ, ਅੰਦਰ ਦੇਖ ਲੈ। ਉਹ ਗੈਲਰੀ 'ਚ ਦੇਖ ਮਗਲੀ 'ਚ।
ਹੂੰ,
ਹਾਂ,
ਹੋਰ ਪਾਸੇ ਜਾਣ ਦੇ ਲੋੜ ਹੀ ਨਹੀਂ।
ਉਹ ਗੈਲਰੀ 'ਚ ਦੇਖ ਬੈਕ ਸਾਈਡ।
ਸਾਲਾ ਆਊਗਾ ਸੀਮਿੰਟ ਦਾ ਟੋਟਾ ਚੱਕ ਲੈ ਜੂ, ਬਜਰੀ ਚੱਕ ਲੈ ਜੂ। ਇਹਨਾਂ ਲਾਉਂਦਾ ਇਹਨਾਂ ਜੁਰਮਾਨਾ ਮੈਂ।
ਪਰ ਭਾਈ ਇਹਨਾਂ ਦੇ ਵੀ ਅਹ, ਟਰੈਕਟਰ ਜਾਂਦਾ, ਟਰਾਲੇ ਆ ਜਾਂਦਾ,
ਅੱਛਾ, ਬਸ ਵੀ ਤਾਂ ਹੀ ਆਉਂਦੇ ਆ ਇੱਧਰ।
ਰਾਤ ਨੂੰ ਤਾਂ ਰਾਤ ਨੂੰ ਰਾਤ ਆਉਂਦੇ।
ਇਸੀ ਕਾ ਕਿਆ ਲੈ ਲਾ ਲਿਆ ਇਹਦਾ ਮੈਂ ਆਪਣਾ।
ਅੱਛਾ, ਫਿਰ ਹੁਣ ਫਿਰ ਮੈਨੂੰ ਸਮਝ ਆ ਗਈ ਤੇਰੀ ਸਕੀਮ ਹੈ ਵੀ ਆਪਾਂ ਨੇ ਆਹ ਜਿਹੜਾ ਇੱਥੇ ਆਹ ਬੀਮ ਆਹ ਏਸੀ ਵਾਲਾ।
ਹਾਂਜੀ ਹਾਂਜੀ, ਕਿੰਨਾ ਆਪਾਂ ਨੇ ਚੱਕਣਾ ਉਹ ਹਿਸਾਬ ਨਾਲ ਚੱਕ ਲੂੰਗਾ ਇੱਧਰਲਾ ਪਾਸਾ।
ਹਾਂ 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 ਹਾਂ
ਜੇ ਉਰੇ ਤੱਕ ਚੱਕਣਾ ਆਪਾਂ ਨੇ, ਇੰਨਾ ਕਵਰ ਕਰਨਾ, ਇੰਨਾ ਚੱਕ ਲੂੰਗਾ ਮੈਂ, ਤਾਂ ਹੀ ਵੀ ਪਵਾ ਤਾ ਗੱਬੇ ਉਹਨਾਂ ਦੇ।
ਹੂੰ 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 ਅੱਛਾ, ਵੀ ਬੰਦ ਮੂਹਰੇ ਤਾਂ ਨਹੀਂ ਬੰਦ ਹੋਣਾ ਹੈਗਾ?
ਹੂੰ ਹਾਂ, ਮੂਹਰੇ ਨਹੀਂ, ਜੇ ਬੰਦ ਕਰਨਾ ਉਹਨਾਂ ਦਾ ਆਪਾਂ ਰੱਖ ਲਾਂਗੇ। ਜਿਵੇਂ ਉਹ ਰੱਖਿਆ ਹੋਇਆ ਛੇ ਅੱਠ ਫੁੱਟ ਦਾ।
ਹਾਂ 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 ਠੀਕ ਹੈ ਠੀਕ ਹੈ ਠੀਕ ਹੈ। ਇੰਨੀ ਕੈੜੀ ਹੋ ਗਈ ਇਹ।
ਜਿੱਤੇ ਉੱਧਰ ਤੇ ਆ ਮੱਲ, ਉਹ ਇੱਕ ਸਾਈਡ ਤੇ ਆ, ਇੱਧਰ ਦਾ ਵੀ ਉਹ ਹੋਈ ਹੋਈ ਆ ਨਾ, ਦਾ ਪਈ ਪਈ ਆ, ਪਕੜ ਹੁਣ ਫੁੱਲ ਹੋਈ ਹੋਈ ਆ। ਉੱਧਰ ਤੇ ਆ ਜਾ।
ਹਲੋ ਭਾਈ, ਆਪਣਾ ਸਾਹਮਣੇ ਇਹਦੇ ਪਰ ਵੀ ਲੈਂਟਰ ਪੈ ਗਿਆ। ਬਾਕੀ ਤੁਸੀਂ ਜਾਨ mahal vlogs ਪਰ ਦੇਖੋ ਸੀ ਰਾਤ ਦੇ ਬਾਰਾਂ ਵਜੇ ਕਿੱਦਾਂ ਵੱਜੇ ਸਾਡੇ ਬਾਰਾਂ। ਇਹਦੇ ਪਰ ਯਾਰ ਤੇਰੇ ਉਹ ਪਵਾ ਕੇ ਇਹਦੇ ਪਰ ਮੈਂ ਨਾ ਵਾਟਰ ਪ੍ਰੂਫਿੰਗ ਕਰਵਾ ਦੇਣਾ ਯਾਰ।
ਹਾਂ ਕਰਾ ਦਿਓ ਬਾ, ਮੇਰਾ ਨਿਬੜ ਜਾਣਾ ਨੀਰੂ ਨੂਰੂ ਸਾਰਾ ਕੁਛ।
ਹੂੰ ਵੀ ਆਹ ਜਿਹੜਾ ਇਹਦੇ ਥੱਲੇ ਦੇ ਬਾਅਦ ਨਾ ਪਿੱਛੇ ਤੇ ਆਹ ਹੋਰ ਕੁਝ ਨਹੀਂ ਕਰਾਉਣਾ, ਇਹਦੇ ਪਰ ਆਪਾਂ ਨੇ ਵਾਟਰ ਪ੍ਰੂਫਿੰਗ ਕਰਾ ਦੇਣੀ ਇਹਦੀ ਬਸ।
ਹਾਂ ਕਰਾਓ ਫਿਰ।
ਹੈਂ ਵੀ ਤੂੰ ਪੁੱਛੂਗਾ ਆ ਕੇ।
ਤਾਂ ਨਹੀਂ।
ਹਾਂ ਤਾਂ ਹੀ
ਬਨੇਰਾ ਨਹੀਂ ਬੰਨਿਆ,
ਅੱਛਾ, ਕੱਚਾ ਤਾਂ ਪਹਿਲਾਂ ਹੈ।
ਵੀ ਤਾਂ ਤਾਂ ਲਾਉਣ ਲੱਗੇ ਤੇ।
ਉਹਦਾ ਰੋਗ ਨੂੰ ਲਾਇਆ ਹੁੰਦਾ ਜੇ ਤੇ ਹਿੱਲੇ ਨਾ ਉਧਰ ਨੂੰ ਭੱਜੇ ਨਾ।
ਹਾਂ ਲੈ ਨਿੰਮੇ ਦੇਖ ਪਿੰਡ ਇੱਥੇ ਤੇ ਸਾਰਾ, ਨਿੰਮੇ ਧੁੱਪਾਂ ਚੜਾ ਦੇ ਯਾਰ।
ਧੁੱਪਾਂ ਬਾਈ ਨਿਕਲਦੀ ਤਾਂ ਹੈ ਹੁਣ
ਹਾਂ
ਨਿਕਲਦੀ ਆ ਧੁੱਪ।
ਧੁੱਪਾਂ ਧੁੱਪ।
ਧੁੱਪ।
ਹਾਂ ਉਹ ਜਿੱਦਾਂ ਸਾਹਮਣੇ ਹੋਈ ਹੋਈ ਟੈਂਕੀ ਇੱਦਾਂ ਅੰਦਰ ਚਲੀ ਜਾਣੀ ਆਪਣੀ, ਹੈ ਨਾ?
ਹਾਂ, ਆਪਣੀਆਂ ਚਲੇ ਜਾਣੀਆਂ।
ਇਹ ਆਹ ਜਿੱਦਾਂ ਅੰਦਰ ਕਿਸੇ ਨੇ ਰੱਖੀ ਟੈਂਕੀ ਹੈ ਨਾ,
ਆਦੇ ਕਰਮਜੀਤ ਰਾਂ ਦੇ ਵੀ
ਕਰਮਜੀਤ ਵੀ ਏਦਾਂ।
ਕਰਮਜੀਤ ਨਾਲ ਦੇ ਵੀ ਇੱਦਾਂ ਹੀ ਆਹ ਅੰਦਰੇ ਕਵਰ ਕਰ ਦੇਣੀ ਬਈ, ਟੈਂਕੀ ਦੀ ਲਾਈਫ ਵੱਧ ਜਾਂਦੀ ਫਿਰ ਧੁੱਪਾਂ 'ਚ ਖਰਾਬ ਹੋਣੇ ਨਾਲੋਂ ਨਾ।
ਨਾ, ਧੁੱਪ 'ਚ ਖਰਾਬ ਹੁੰਦੀ ਆ।
ਦਰਸ਼ਨ ਪੱਕੇ ਫਿੱਟ ਕਰੀ ਪਈ ਆ, ਉਹ ਦੇਖੋ।
ਹੂੰ
ਦੂਜੀ ਸੀਮਿੰਟ ਦੀ ਬਣਾਤੀ।
ਉਹਨਾਂ ਨਹੀਂ ਵਿੱਚ ਹੈ ਟੈਂਕੀ ਦੂਈ ਉਹ ਆ, ਆਲੇ ਦੁਆਲੇ ਉਹ ਕਰੀ ਪਈ ਆ ਇੱਟਾਂ ਦੀ ਪੱਕੀ ਉਹ ਉੱਥੇ।
ਹਾਂ ਹਾਂ
ਆਹੋ, ਕਿ ਮੈਂ ਉਹ ਸਾਹਮਣੇ ਉੱਥੇ ਬਜਰੀ ਵਾਲੀ ਆ ਉਹ।
ਅੱਛਾ, ਅੱਜ ਕੱਲ੍ਹ ਤਾਂ ਬਹੁਤ ਚੀਜ਼ਾਂ ਆ ਗਈਆਂ।
ਹਾਂ
ਹੂੰ
ਉਹ ਤੇ ਬਜਰੀ ਵਾਲੀ
ਉਹ
ਹਾਂ, ਇਹ
ਉਹ ਨਹੀਂ ਹੁੱਕਣਾ ਨਹੀਂ।
ਮੈਂ ਕੱਦਾ ਸਰਚ ਕਰਨ ਲੱਗਿਆ ਸੀ ਚੀਜ਼ ਪਰ, ਟੈਂਕੀ ਤੋਂ ਉੱਪਰ ਇੱਕ ਕਵਰ ਜਿਹਾ ਆ ਜਾਂਦਾ ਇੱਕ ਬਹੁਤ ਸੋਹਣਾ ਲੇਰਾ ਜਾਣਾ, ਮੋਟਾ ਜਿਹਾ ਕਵਰ ਆ ਜਾਂਦਾ ਲੇਰਾਂ ਜਿਹੇ ਵਾਲਾ, ਉਹ ਤਿੰਨ ਕੁ ਹਜ਼ਾਰ ਤੋਂ ਪ- ਟੈਂਕੀ ਦੇ ਉੱਪਰ ਪੈ ਜਾਂਦਾ, ਫਿਰ ਪਾਣੀ ਫਿਰ ਵੀ ਨਹੀਂ ਪਾਣੀ ਦਾ ਟੈਂਪਰੇਚਰ ਖਰਾਬ ਹੁੰਦਾ ਹੈਗਾ।
ਨਹੀਂ, ਉਹ ਦੇ ਅੰਦਰ ਟੈਂਕੀ ਵਾਸਤੇ ਕਵਰ ਕਰੀ ਹੋਈ ਆ। ਹਾਂ ਬਸ। ਹੂੰ ਕਾਕੇ ਤੂੰ ਉਹ ਹੇਠਾਂ ਦਾ ਪਰ ਦਾ ਪੱਟ ਇੱਧਰ ਤੇ ਆਹਾ ਕੱਟ ਲੈ ਇੱਟਾਂ ਵੀ, ਫਿਰ ਬਾਅਦ ਚ ਦੀ ਬਹੁਤ ਔਖੀ ਪੱਟ ਹੁੰਦੀ ਆ।
ਥੱਲੇ ਵਾਲਾ ਵੀ।
ਹਾਂ, ਹੇਠਲਾ ਵੀ ਪੱਟ।
ਲੈ ਵੀ ਆਪਾਂ ਥੱਲੇ ਵੀ ਥੋੜਾ ਦਿਖਾ ਦਈਏ, ਅੱਜ ਉੱਪਰ ਤੋਂ ਹੀ ਲਾਈਵ ਚੱਲਣ ਦੇ ਹੈ, ਥੱਲੇ ਤੇ ਅੱਜ ਸ਼ਾਮ ਨੂੰ ਲਾਈਵ ਥੱਲੇ ਤੇ ਲਾਵਾਂਗੇ ਫਿਰ, ਅੱਜ ਤੱਤੇ ਤੋਂ ਸ਼ੁਰੂ ਕਰਾਂਗੇ।
ਹੂੰ
ਇੱਥੇ ਲੱਗਣਾ ਫਿਰ ਆਪਣਾ ਸੋਲਰ ਪੈਨਲ ਉੱਪਰ, ਫਿਰ ਦੋ ਤਾਰਾਂ ਨਿੰਮੇ ਨੂੰ ਦੇ ਦੇਣੀਆਂ, ਦੋ ਤਾਰਾਂ ਮੇਰੇ ਕੋਲ।
ਤਾਂ ਬੜਾ ਖੁਸ਼ ਹੁੰਦਾ।
ਰਾਤ ਜੀਤਾ ਪਹਿਲਾਂ ਹੀ ਨੰਗਣੇ ਨੂੰ ਤਿਆਰ ਹੋ ਗਿਆ।
ਹੂੰ
ਲਾਲ ਪਰੀ ਨਹੀਂ ਮਿਲੀ ਹੋਣੀ ਰਾਤ, ਮਿਲ ਗਈ ਤੇ
ਹੂੰ ਮਿਲ ਗਈ।
ਬਚਾ ਕੇ ਰੱਖੀ ਆ।
ਸਾਫ ਦਵਾਤੀ ਇਹ ਸ਼ੌਂਕ ਹੀ ਦੀ ਇਹਦੀ।
ਤਾਂ ਹੀ ਖੁਸ਼ ਹੋਇਆ ਪਿਆ ਏ।
ਫਿਰ ਤਾਂ ਜਦ ਇਹਨੂੰ ਸਾਫ ਚੀਜ਼ ਦਾ ਪਤਾ ਲੱਗਿਆ ਨਾ,
ਹੂੰ
ਹੂੰ
ਇਹਨੇ ਕੋਈ ਸਪੀਡ ਮਾਰੀ ਫਿਰ।
ਲੈ
ਇਹ ਤਾਂ ਦੇਖਿਆ ਨਹੀਂ ਹੈਗਾ।
ਇਹ ਤਾਂ ਇਹ ਤਾਂ ਦੇਖਣੇ ਵਾਲਾ ਤਾਂ ਫਿਰ ਇਹ
ਇਹ ਤਾਂ ਘਰੇ ਜਾ ਕੇ ਸਾਹ ਲਿਆ ਬੇਟਾ।
ਕਰਦਾ ਇੱਥੇ ਤਾਂ ਟੇਢਾ ਜਾ ਟੇਢਾ ਜਾ ਕੇ ਨਾ ਸਮਝਾਉਣਾ ਕਰਦਾ ਕਰਦਾ ਯਾਰ।
ਮੈਂ ਕਹਾ ਚੋਈ ਵੀ ਚੱਲਦੇ ਕਿਤੇ ਪੈਰ ਪਿੱਛੇ ਨਾ।
ਆਹ ਨਾ ਉੱਤੇ ਕਿਸ਼ਤੀ ਨਾਲ ਪਾਰ ਕਰਨੀ ਤੀ।
ਹਾਂ,
ਲੈ ਲਾਗ ਨੂੰ ਲੰਘ ਹੋ ਜਾਂਦਾ।
ਲੈ ਕੇ
ਲਾ ਕੇ ਪਤਾ ਕਿੱਥੇ ਲੰਘ ਹੁੰਦਾ।
ਕੱਢਦੇ ਕੱਢਦੇ ਰੱਬਾ ਚਮਕਾ ਦੇ ਮੜ ਜੀ ਲਾ ਦੇ ਆ।
ਤਾਂ ਹੀ ਤਾਂ ਲਾ ਲਾ ਕੇ ਨਹੀਂ ਗਿਆ, ਪਤਾ ਵੀ ਇਹ ਤਾਰੀ ਲਾ ਕੇ ਵਿੱਚ ਨੂੰ ਜਾਣਾ
ਹਾਂ
ਹਾਂ
ਪੈਣਾ ਤਾਂ।
ਰਾਤ ਮੈਂ ਤਾਂ ਹੀ ਤਾਂ ਲਾਈ ਨੀ ਉਰੇ,
ਆਹੋ ਆਹੋ।
ਨਾ ਤਾਂ ਇੱਕ ਦੋ ਲਾ ਗਿਆ ਤਾ।
ਇੱਕੋ ਲਾਇਆ ਤਾਂ ਬਾਅਦ ਛੱਡ ਗਿਆ, ਮੁੜ ਕੇ ਤਾਂ ਲਾਇਆ ਨੀ।
ਨਵੇਂ ਹੁਣ ਘੁੰਮ ਕੇ ਆਈਏ ਫਿਰ ਕਿਧਰੇ। ਉਹ ਨਵੇਂ ਘੁੰਮ ਕੇ ਆਈਏ ਕਿਧਰੇ ਫਿਰ ਹੁਣ।
ਹੂੰ ਘੁੰਮ ਕੇ ਘੁੰਮ ਕੇ ਗਿਆ ਹਲੇ ਤਿਆਰੀ ਕਰਾ ਲੈ ਪਹਿਲਾਂ ਮਕਾਨ ਦੀ, ਠੀਕ ਨੀ?
ਆਹ ਤਿਆਰੀ ਹੋ ਰਹਿ ਗਈ, ਕਿਹੜਾ ਮੇਨ ਕੰਮ ਦਾ ਹੋ ਗਿਆ ਲੈਂਟਰ ਦਾ।
ਮੇਨ ਕੰਮ ਤਾਂ ਹੋ ਗਿਆ, ਹੁਣ ਤਾਂ ਬਰੀਕੀ ਕੰਮ ਹੈ ਟੈਂਕੀ ਨੂੰ ਬਸ ਆਹ ਤੇਰੇ
ਬਰੀਕੀ ਕੰਮ
ਆ ਕਿਆ ਤਰੀਕ ਪੜਾਤੀ ਪਰ
ਉਹ
ਉਹ ਨੰਬਰ ਲਿਖਿਆ ਉਹਦਾ ਮੈਂ।
ਮੈਂ ਕਹਿੰਦਾ ਉੱਪਰ ਚੜਾ ਕੇ ਉੱਪਰ ਬਜਰੀ ਬੁਜਰੀ ਲਾ ਲਵਾਂਗੇ ਹਨਾ, ਜਿਹੜਾ ਦੂਜਾ ਘੋੜਾ ਰਲਾਉਣਾ ਇਹਦੇ ਵਾਸਤੇ ਬ- ਜਿਹੜੀ
ਹਾਂਜੀ ਹਾਂਜੀ। ਹੂੰ
ਇਹਨੂੰ ਚੱਕ ਕੇ ਜਿਹੜੀ ਟੀਨ ਜੀ ਪਾ ਦੇਣੀ ਸਾਲੀ ਦੇਖ ਕੇ
ਟੈਂਕੀ ਵਾਲਾ ਇੱਧਰ ਬਣੂਗਾ ਹੈ ਰੱਜ ਲੰਮੇ
ਜਿਵੇਂ ਮਰਜ਼ੀ ਕਰ ਲਿਓ।
ਕਿੱਥੇ
ਮੂਹਰੋਂ ਚੱਕਨੇ ਪਿੱਛੇ ਤੇ ਪਿੱਛੇ ਤੇ ਕਿਹੜੀ ਦੇਖਣੀ ਉੱਪਰ ਤੇ।
ਹੂੰ ਆਹੋ, ਉਹਦਾ ਮੈਂ ਲੈਵਲ ਕਰ ਦੇਣਾ,
ਉਹ
ਹਾਂ
ਭਾਵੇਂ ਟੀਨ ਪਾਉਣੀ ਟੀਨ ਪਾ ਲਓ, ਬੈਕ ਸਾਈਡ ਹੀ ਦਿਖਣੀ ਆ ਤੁਹਾਡੀ, ਮੂਹਰੇ ਦਾ ਐਂ
ਹਾਂ ਹਾਂ ਹਾਂ
ਕਿੱਥੇ ਜਿਹੜਾ ਉਹ ਆ
ਚੌਰਸ ਲੱਗੂਗਾ। ਹਾਂ, ਜੇ ਉਵੇਂ ਸਲੈਬ ਪਾਉਣੀ ਉਵੇਂ ਪੈ ਜੂਗੀ।
ਇੱਥੇ ਉਰੇ ਉਰੇ
ਹੂੰ
ਟੀਨ ਬਾਈ ਬੁਰੀ ਜਿਹੀ ਲੱਗੀ ਜਾਣੀ ਸਾਲੀ, ਖੜਕਾ ਕਰੀ ਜਾਣਾ ਉਹਨੇ।
ਤੇ ਉਹਦੇ ਪਰ ਹੁਣ ਆਪਣਾ ਉਹ ਵੀ ਕੱਢਿਆ ਹੋਇਆ ਨਾ
ਹੈਂ
ਹਾਂ ਹਾਂ।
ਜਿਹੜਾ ਫਰੰਟ ਆ ਆਪਣਾ,
ਸਾਲੇ ਗਲ ਵੀ ਜਾਂਦੀ ਆ ਉਹ ਸਲੇਪ ਨਾਲ ਗਲਣਾ ਥੋੜੀ ਆ।
ਉਹ ਨਹੀਂ, ਹਾਂ ਇਦਾਂ ਦੀ ਪਾ ਦਾਂਗੇ ਜਿਹੜੀ ਆਹ ਇਹਦੇ ਵਾਲੀ ਆ, ਆਹ ਜਿਹੜੀ ਸਾਹਮਣੇ ਆਹ ਇਦਾਂ ਦੀ ਟੀਨ, ਉਹ ਕਿਹੜੇ ਵਿੱਚ ਦੇਖਣੀ ਆਪਾਂ ਦੇਖਣੀ ਨਹੀਂ ਦੇਣੀ ਹੈ ਵਿੱਚ।
ਹਾਂ ਆਹੋ ਇਹ ਵੀ ਆ ਚੱਲ।
ਆਪਾਂ ਨੇ ਤਾਂ ਦਿਖਣੀ ਨਹੀਂ ਦੇਣੀ, ਆਪਾਂ ਨੇ ਤਾਂ ਲੈਵਲ ਉੱਪਰ ਦੋ ਰਦੇ ਹੋਰ ਐ ਲੈਵਲ 'ਤੇ ਲਾ ਦੇਣੀ ਉਹ।
ਆਹੋ ਇਹ ਤਾਂ ਦੇਖਣੀ ਤਾਂ ਹੈ ਨਹੀਂ। ਹੂੰ
ਤੈਨੂੰ ਉਹਨੇ ਢਾਲ ਲਾ ਕਰੀ ਹੋਈ ਆ ਉਹ ਟੀਨਾਂ ਦੀ, ਆਪਣੇ ਚੱਕ ਕੇ ਦੋ ਰਦੇ ਫਾਲਤੂ ਲਾ ਦੇਣੇ, ਉੱਪਰ ਲੈਵਲ ਕਰ ਦੇਣਾ।
ਹਾਂ
ਉੱਧਰ ਵੀ ਲਾਈਵ ਚੱਲਦਾ।
ਹੂੰ
ਇਹ
ਤੇ ਪਿੰਨੀਆਂ ਪੁੰਨੀਆਂ ਦਾ ਚੱਲਦਾ।
ਕਿੰਨੀਆਂ ਲੱਗੇ ਕੱਢਣ।
ਹੂੰ
ਸਵਾਲ ਲੱਗੇ ਹੋਏ ਕੱਢਣ।
ਖੋਆ ਖੋਆ ਚੱਲ ਰਿਹਾ ਖੋਆ।
ਉਹੀ ਨਾ।
ਚਾਹੀਦਾ ਬਾਈ, ਠੰਡ ਹੈ।
ਹੂੰ
ਜਿੰਨਾ ਮਰਜ਼ੀ ਖਾ ਲਓ, ਲੱਗਦਾ ਤਾਂ ਹੈ।
ਲੱਗਣਾ ਕਿਆ, ਜੀਭ ਦਾ ਸਵਾਦ ਆ ਯਾਰ।
ਮੈਂ ਕਿਹਾ ਆ ਕਹਿੰਦਾ ਲੱਗਦਾ ਨਹੀਂ ਹੈਗਾ
ਆਹੋ ਫਿਰ
ਲੱਗਣਾ ਕਿਆ ਏ?
ਤੈਨੂੰ ਕਿੱਥੇ ਲੱਗਣਾ।
ਨਹੀਂ ਲੱਗਣਾ ਕਿਆ, ਉਹ ਲਾਲ ਪਰੀ ਵੀ ਪੀਣੀ ਐਡੀ ਬੋਤਲ ਜਿਹੜੀ ਉਹ ਲੱਗਣ ਦਿੰਦੀ
ਹਾਂ ਆਹੋ, ਉਹਨੇ ਲੱਗਣ ਦੇਣੀ ਆ। ਤਾਂ ਹੀ ਤਾਂ ਇਹ
ਤੈਨੂੰ ਤਾਂ ਉਹ ਚਾਹੀਦੀ ਆ ਲੱਗ ਤੈਨੂੰ ਕਿਆ ਖਾਣੇ ਦਾ, ਤੈਨੂੰ ਤਾਂ ਲਾਲ ਪਰੀ ਚਾਹੀਦੀ ਆ।
ਬਸ।
ਬੱਕਰੀ ਕੋਈ ਸੂਈ ਤਾਂ ਨਹੀਂ।
ਨਹੀਂ ਯਾਰ, ਐ ਇੰਨਾ ਹੋ ਗਿਆ।
ਮੈਂ ਗਲਤੀ ਕਰੀ ਠੰਡ ਵਿੱਚ ਨਹੀਂ ਬਾਹਰ ਕੱਢੀ ਦਾ
ਹੂੰ।
ਜਦ ਤੈਨੂੰ ਪਤਾ ਹੈ ਵੀ।
ਇਹ ਠੰਡ ਆ, ਕਹਿੰਦਾ ਊਂ ਚੱਲਦਾ ਠੰਡ ਨਹੀਂ ਬਾ, ਇਹ ਨਹੀਂ ਚੱਲਦੀ।
ਹਾਂ, ਇਹ ਚੱਲਦੀਆਂ ਨਹੀਂ, ਠੰਡ ਨਹੀਂ, ਗਰਮੀ ਚੱਲਦੀਆਂ, ਠੰਡ ਨਹੀਂ ਚੱਲਦੀਆਂ ਇਹ।
ਹੂੰ।
ਉਹ ਦੇ
ਉਹ ਜਿਹਦੇ ਕੋਲ ਇੰਨੀਆਂ, ਉਹ ਬੱਕਰੀਆਂ ਕੋ ਕੁੱਤਿਆਂ ਨੂੰ ਖਿਲਾਉਂਦੇ ਆ।
ਲੈ, ਹੁਣ ਇੱਥੇ ਤਾਂ ਉਹਦੀ ਹਵੇਲੀ ਦੇਖਣ ਲੱਗ ਗਈ ਆਪਣੀ ਕੋਹਲੀ ਦੀ।
ਉਹ ਕੁੱਤਿਆਂ ਨੇ ਪਾਤੀ।
ਹਾਂ।
ਹੋਰ।
ਹੈਂ, ਕੋਹਲੀ ਦੀ ਹਵੇਲੀ ਦਿਖਦੀ ਹੁਣ ਇੱਥੇ ਤੇ।
ਹਾਂ ਬਾਈ, ਭੋਲੂ ਨਹੀਂ, ਗੋਲੂ ਦੀ।
ਕੋਹਲੀ ਕੋਹਲੀ
ਅੱਛਾ, ਭੋਲੀ ਗਿਆ ਮੈਂ ਤੇ ਗੋਲੂ ਦੀ, ਭੋਲੇ ਦੀ ਵੀ ਦਿਖਦੀ ਆ।
ਢੋਲੀ ਦੀ ਵੀ ਦਿਖਦੀ ਸਾਡੇ ਦੀ, ਆਸਟ੍ਰੇਲੀਆ ਵਾਲੇ ਦੀ, ਆਸਟ੍ਰੇਲੀਆ ਵਾਲੇ ਢੋਲੀ ਦੀ ਹੈ ਇੱਥੇ ਆ।
ਪਾੜ ਦੇ ਬਾਅਦ ਚ
ਗੁਰਦੁਆਰੇ ਵੀ ਦਿਖਦਾ, ਗੁਰਦੁਆਰਾ ਝੰਡੀਆਂ ਵਾਲਾ।
ਪਾੜ ਦੇ ਬਾਅਦ ਚ ਤਾਂ ਲੈਂਟਰ ਖੋਲਦੇ ਆ ਨਾ, ਔਖੇ ਹੁੰਦੇ ਆ, ਭੰਨਣੇ ਪੈਂਦੇ ਆ ਫਿਰ।
ਹਾਂ, ਇਹਦਾ
ਆਉਂਦਾ ਗਿੱਲਾ ਉਧਰ ਤੇ ਆ, ਇੱਕ ਸਿਰੇ ਤੇ ਆਇਆ ਕਰ, ਉਧਰ ਤੇ ਆ ਜਾ, ਇੱਕ ਸਿਰੇ ਤੇ ਬਹਿ ਜਾ ਕਰ।
ਜੇ ਮੈਨੂੰ ਕਹਿੰਦਾ ਮੇਰੇ ਤੇ ਨਾ ਫੁੱਟਣ, ਮੈਂ ਥੋੜੇ ਚੱਕਰ ਜਿਹੇ ਆਈ ਜਾਂਦੇ ਥੱਲੇ ਨੂੰ ਦੇਖ ਕੇ ਯਾਰ।
ਨਹੀਂ,
ਹਾਂ ਮੈਂ ਮੈਨੂੰ ਤਾਂ ਚੱਕੇ ਤੇ ਚੱਕਰ ਜਿਹੇ ਹੋਈ ਜਾਂਦੇ ਥੱਲੇ ਨੂੰ ਜਦੋਂ ਦੇਖਦਾ ਨਾ ਮੈਂ।
ਬਾਅਦ ਚ ਤੇਰੇ ਵੀ ਆ।
ਮੈਂ ਕੱਲ ਇੱਥੇ ਬੰਦੇ ਖੜੇ ਤੇ ਮੈਂ ਕਿਹਾ ਇਹ ਉੱਧਰ ਨੂੰ ਨਾ ਗਿਰ ਜਵੇ, ਆ ਵੀ ਉੱਧਰ ਆ, ਉੱਥੇ ਖੜਾ ਉਹ।
ਇਹ ਤਾਂ ਬਨੇਰੇ ਪਰੇ ਪੈ ਰੱਖੀ ਵੀ ਆ।
ਮੈਂ ਕਿਹਾ ਯਾਰ ਇਹਨਾਂ ਨੇ ਉੱਧਰ ਗਿਰ ਜਾਣਾ, ਥੱਲੇ ਬੰਦੇ ਨੂੰ ਡਰ ਲੱਗੀ ਜਾਂਦਾ, ਇਹ ਉੱਪਰ ਆਏ ਨਹੀਂ ਦੇਖਦੇ ਵੀ ਅਸੀਂ ਉੱਧਰ ਨੂੰ ਵੀ ਗਿਰ ਜਾਣਾ।
ਹੂੰ। ਨਾ।
ਮੈਂ ਤਾਂ ਮੂੰਹ ਦੂਜੇ ਪਾਸੇ ਨੂੰ ਕਰਾਇਆ ਫਿਰ।
ਇਹ ਬਾਈ ਪੈਗ ਸ਼ੈਗ ਲਾਇਆ ਹੁੰਦਾ ਇਹਨਾਂ ਨੇ, ਇਹਨਾਂ ਦੇ ਗਿਰ ਜਾਣਾ ਤਾਂ ਥੱਲੇ।
ਨਹੀਂ।
ਮੈਂ ਫਿਰ ਮੇਰਾ ਤਾਂ ਮੂੰਹ ਇੱਧਰ ਨੂੰ ਕਰਾਇਆ, ਮੈਂ ਉੱਧਰ ਨੂੰ ਨਾ ਮੂੰਹ ਕਰ, ਲੱਤਾਂ ਪਿੱਛੇ ਨੂੰ ਕਰਕੇ, ਲੱਤਾਂ ਉੱਧਰ ਪਿੱਛੇ ਨੂੰ, ਇੱਧਰ ਤਾਂ ਐਂ ਖਿੱਚਦਾ ਤਾ ਐਂ। ਫਿਰ ਮੈਂ ਉੱਧਰ ਤੇ ਇੱਧਰ ਖੜਾ ਕੇ ਮੈਂ ਇੱਥੇ ਤੇ ਇੱਧਰ ਨੂੰ ਕਰ ਪਿੱਛੇ ਨੂੰ ਐਂ।
ਕੱਚਾ ਵਾ ਮਰਾਲਾ ਝਾੜ ਦੇ।
ਲਓ ਜੀ, ਅੱਜ ਦੀ ਲਾਈਵ ਵੀਡੀਓ ਸੀ ਸਵੇਰੇ ਸਵੇਰ ਦੀ ਆਪਣੀ ਇਹ, ਤੇ ਆਪਾਂ ਬੰਦ ਕਰਦੇ ਹਾਂ। ਨਵੇਂ ਭਾਈ ਵੀਡੀਓ ਬੰਦ ਕਰ ਦਿਓ ਮੁੰਡੇ ਜੀ, ਕਦੇ ਕਰ ਤੁਸੀਂ ਵੀ ਕਰਦੇ ਕਰੋ ਬੰਦ, ਬੰਦ ਕਰਾ ਦਿਓ ਵੀਡੀਓ।
ਹਾਂ ਬਾਈ, ਮੈਨੂੰ ਕਹਿੰਦਾ ਸਬਸਕ੍ਰਾਈਬਰ
ਹਾਂ
ਨਹੀਂ ਆਉਂਦਾ ਮੈਨੂੰ ਕਮੈਂਟ ਤੇ।
ਹਾਂ, ਸ਼ੱਕਰ ਪਾਰੇ ਕਰ ਦਿਓ,
ਹਾਂ,
ਕਮੈਂਟ ਕਰ ਦਿਓ।
ਤੇ ਸ਼ੇਅਰ ਕਰ ਦੋ।
ਹੂੰ, ਚਲ ਠੀਕ ਹੈ।